ਨਿਰੰਕਾਰ ਦੀ ਬਾਣੀ ਕਹਿੰਦੀ ਹੈ ਰੱਬ ਦੇ ਹੁਕਮ ਉੱਪਰ ਵੀ ਰੱਬ ਦੇ ਪਿਆਰਿਆਂ ਦਾ ਹੁਕਮ ਚੱਲ ਜਾਂਦਾ ਹੈ ਜੇ ਰੱਬ ਦੇ ਪਿਆਰੇ ਹੁਕਮ ਕਰ ਦੇਣ ਰੱਬ ਦੀ ਬੰਨੀ ਰੱਬ ਦੇ ਪਿਆਰੇ ਛੜਾ ਦਿੰਦੇ ਨੇ ਰੱਬ ਦੇ ਪਿਆਰਿਆਂ ਦੀ ਕੀਤੀ ਅਰਦਾਸ ਰੱਬ ਨਹੀਂ ਉਹ ਮੋੜ ਸਕਦਾ ਉਹਦੇ ਬੋਲ ਨਹੀਂ ਰੱਦ ਹੋ ਸਕਦੇ ਪਾਛੇਨ ਪੰਕਤੀ ਪੜ੍ਹ ਕੇ ਸੁਣਾਈ ਫਿਰ ਕਿੰਦੇ ਮੇਰੀ ਬੰਦੀ ਭਗਤ ਛੜਾਵੇ ਬੰਦੇ ਭਗਤ ਨਾ ਛਟੇ ਮੋਹਿ ਇੱਕ ਸਮੇ ਮੋਕੋਂ ਗਏ ਬੰਦੇ ਤੂਫਨ ਮੋ ਪੇ ਜਵਾਬ ਨਾ ਹੋਏ ਉਹਨਾਂ ਕੇ ਮਹਾਰਾਜ ਮੈਨੂੰ ਤਾਂ ਘਾਟਾ ਪੈ ਗਿਆ ਨਾ ਅੱਧ ਕੱਚੀਆਂ ਇੱਟਾਂ ਰਹਿ ਗਈਆਂ ਆ ਤੁਹਾਡੇ ਤੇ ਤੁਹਾਡੇ ਸੇਵਕ ਦੇ ਹੁਕਮ ਵਿੱਚ ਮੇਰਾ ਤਾਂ ਨੁਕਸਾਨ ਹੋ ਗਿਆ ਹੈ ਪੱਕਿਆ ਨਹੀਂ ਆਵਾ ਅੱਧ ਕੱਟੀਆਂ ਰਹਿ ਗਈਆਂ ਪਾਤਸ਼ਾਹ ਮੁਸਕਰਾ ਕੇ ਬੋਲੇ ਕਹਿੰਦੇ ਬੁੱਧੂ ਜਾਓ ਭਾਈ ਤੇਰੀਆਂ ਅੱਧ ਕੱਟੀਆਂ ਵੀ ਪੱਕਿਆਂ ਦੇ ਭਾਅ ਵਿਕ ਜਾਣਗੀਆਂ ਔਰ ਸਾਥ ਸੰਗਤ ਉਸ ਵਕਤ ਫਿਰ ਬਰਸਾਤ ਲੱਗੀ ਕਹਿੰਦੇ ਬਹੁਤ ਕਿਸੇ ਸੇਠ ਨੂੰ ਚਾਹੀਦਾ ਸੀ ਉਹ ਸਾਰਾ ਕੁਝ ਅੱਧ ਕੱਟੀਆਂ ਇਟਾਂ ਵੀ ਉਹਦੀਆਂ ਪੱਕਿਆਂ ਦੇ ਭਾਅ ਵਿਕੀਆਂ ਹਾਂ ਇਹ ਹੋ ਜਾਂਦਾ ਕਿਸੇ ਦੀਆਂ ਕੱਟੀਆਂ ਵੀ ਪੱਕਿਆਂ ਦੇ ਭਾਅ ਗੁਰੂ ਵੇਚਦੇ ਪਰ ਇਹ ਸਚਾਈ ਹੈ ਸਜਣੋ ਰੱਬ ਦੇ ਪਿਆਰਿਆਂ ਦਾ ਹੁਕਮ ਰੱਬ ਤੋਂ ਉੱਪਰ ਵੀ ਚੱਲ ਜਾਂਦਾ ਹੈ ਇੱਕ ਮਸਤਾਨਾ ਕਹਿੰਦੇ ਉਸ ਵਕਤ ਨਾ ਕਿਸੇ ਰਾਜੇ ਦੇ ਘਰ ਕੋਈ ਪੁੱਤਰ ਹੋਇਆ ਤਾਂ ਉਹ ਪੰਡਤ ਨੂੰ ਸੱਦਿਆ ਉਹਦਾ ਢੇਵਾ ਬਣਾਇਆ ਜਦੋਂ ਟੇਵਾ ਬਣਾਇਆ ਪੰਡਤ ਨੇ ਉਹਦਾ ਟੇਵਾ ਬਣਾ ਦਿੱਤਾ ਤੇ ਨਾਲ ਪੰਡਤ ਬੜਾ ਪੁੰਚਿਆ ਹੋਇਆ ਸੀ ਲਾਲ ਕਿਤਾਬ ਦਾ ਮਾਹਰ ਜਿਹੜਾ ਕਿਸੇ ਦਾ ਪੁੱਖ ਵੇਖਣ ਵਾਲਾ ਸੀ ਹਸਤਰ ਖਾਵਾਂ ਤੇ ਮਸਤਰ ਖਾਵਾਂ ਪੜ ਲੈਂਦਾ ਸੀ ਜੋਤਿਸ਼ਕ ਵਿਦਿਆ ਸੀ ਪਰ ਲੋਕਾਂ ਦੇ ਲਾਲਚ ਨੇ ਇਹਨੂੰ ਮੈਲਾ ਕਰ ਦਿੱਤਾ ਔਰ ਜਦੋਂ ਉਹ ਪੁੰਚਿਆ ਹੋਇਆ ਪੰਡਤ ਜਿਹਨੂੰ ਇਸ ਕੱਲ ਦਾ ਮਾਨ ਸੀ ਵੀ ਜਿਹਦੇ ਮੈਂ ਹਸਤਰ ਖਾਵਾਂ ਪੜ ਕੇ ਦੱਸਦਾ ਨਾ ਉਹ ਸੱਚ ਹੁੰਦੀ ਹੈ ਉਦੋਂ ਕੋਲੋਂ ਰਾਜੇ ਦੇ ਪੁੱਤਰ ਦਾ ਟੇਵਾ ਬਣਿਆ ਟੇਵਾ ਬਣਾਉਣ ਤੋਂ ਬਾਅਦ ਉਹਨੇ ਰਖਾਵਾ ਪੜ ਕੇ ਰਾਜੇ ਨੂੰ ਦੱਸ ਦਿੱਤੀ ਕਿ ਕਹਿੰਦੇ ਵੀ ਤੇਰੇ ਪੁੱਤਰ ਦੀ ਉਮਰ ਜਿਹੜੀ ਹੈ ਉਹ ਥੋੜੀ ਹੈ ਮੈਂ ਤਾਂ ਇਹਨੀਆਂ ਹਸਤ ਰਖਾਵਾ ਪੜ ਰਿਹਾ ਇਹਦੇ ਮੱਥੇ ਤੇ ਜੋ ਲਿਖਿਆ ਉਹ ਮੈਨੂੰ ਹਸਤ ਰਖਾਵਾ 'ਚੋਂ ਨਜ਼ਰ ਆ ਰਿਹਾ ਮੈਂ ਤਾਂ ਉਹ ਦੇਖ ਕੇ ਦੱਸ ਰਿਹਾ ਇਹਦੀ ਉਮਰ ਥੋੜੀ ਹੈ ਕਹਿੰਦੇ ਕਿੰਨੀ ਕਹ ਉਹ ਕਹਿੰਦੇ ਇਹਦੀ ਉਮਰ 18-20 ਸਾਲ ਹੈ ਕਹਿੰਦਾ ਜੀ ਪੱਕੀ ਦੱਸੋ ਕਹਿੰਦਾ ਵਸੇ ਨੇ ਜਵਾਨੀ ਤੱਕ ਰਹਿਣਾ ਹੁਣ ਰਾਜਾ ਬੜਾ ਉਦਾਸ ਹੋ ਗਿਆ ਪਰ ਰਾਜੇ ਨੂੰ ਇੱਕ ਗੱਲ ਆਸ ਹੈ ਵੀ ਚਲੋ ਕੋਈ ਨਹੀਂ ਜਵਾਨੀ ਤੱਕ ਰਹਿਣਾ ਅੱਗੇ ਮੇਰੀ ਅਣਸ਼ਵੰਸ਼ ਰਹ ਦੇਗੀ ਮੈਂ ਛੇਤੀ ਜਦੋਂ ਪੁੱਤ ਜਵਾਨ ਹੋਇਆ ਵਿਆਹ ਲਾਂਗਾ ਰਾਜਾ ਇਸ ਫਿਕਰ ਵਿੱਚ ਰਿਹਾ 15 18 ਸਾਲ 20 ਸਾਲ ਗੁਜ਼ਰ ਗਏ 18 ਸਾਲੋਂ ਨੇ ਬੱਚਾ ਵਿਆਹ ਦਿੱਤਾ ਛੇਤੀ ਉਹ ਬੱਚਾ ਬਿਮਾਰ ਹੋਣ ਲੱਗ ਪਿਆ ਉਹਨੇ ਵਿਆਹ ਦਿੱਤਾ ਪਰ ਕੋਈ ਬੱਚਾ ਨਾ ਹੋਇਆ ਅਚਾਨਕ ਇੱਕ ਦਿਨ ਉਸ ਰਾਜੇ ਦੇ ਲੜਕੇ ਦੀ ਮੌਤ ਹੋ ਗਈ। ਔਰ ਜਦੋਂ ਮੌਤ ਹੋਈ ਤਾਂ ਪੂਰੇ ਰਾਜ ਵਿੱਚ ਹੁਕਮ ਫਲਾ ਦਿੱਤਾ ਜਿਦੇ ਵਿਅੱਜ ਸੋਗ ਮਨਾਇਆ ਜਾਏਗਾ। ਰਾਜੇ ਦਾ ਪੁੱਤਰ ਕਿਸੇ ਦੇ ਘਰ ਚੁੱਲ੍ਹਾ ਨਹੀਂ ਬਲੇਗਾ। ਕੋਈ ਰੋਟੀ ਨਹੀਂ ਪਕਾਏਗਾ, ਕੋਈ ਚੁੱਲ੍ਹਾ ਨਹੀਂ ਬਲੇਗਾ, ਸੋਗ ਮਨਾਇਆ ਜਾਣਾ ਹੈ। ਇੰਨੇ ਨੂੰ ਉਹ ਮਸਤਨੋਸ ਪਿੰਡ ਵਿੱਚ ਆ ਗਿਆ। ਜਦੋਂ ਮਸਤਾਨਾ ਸਾਧੂ ਪਿੰਡ ਵਿੱਚ ਆਇਆ ਇੱਕ ਘਰੋਂ ਪ੍ਰਸ਼ਾਦਾ ਮੰਗਿਆ ਉਹ ਕਹਿੰਦੇ ਬਾਬਾ ਤੈਨੂੰ ਨਹੀਂ ਪਤਾ ਰਾਜੇ ਦਾ ਪੁੱਤਰ ਮਰਿਆ ਕਿਸੇ ਦੇ ਘਰਾਂ ਚ ਚੁੱਲ੍ਹਾ ਨਹੀਂ ਉਹ ਬਲਣਾ ਰੋਟੀ ਮਿਲੇਗੀ ਕੱਲ ਉਹ ਕਹਿੰਦਾ ਅੱਛਾ ਕਹਿੰਦਾ ਰਾਜਾ ਕਿੱਥੇ ਰਹਿੰਦਾ ਉਹਨਾਂ ਨੇ ਕਿਹਾ ਉਹ ਰਾਜੇ ਦਾ ਮਹਿਲ ਹੈ ਸਿੱਧਾ ਰਾਜੇ ਦੇ ਮਹਿਲ ਚਲੇ ਗਿਆ ਜਾ ਕੇ ਰਾਜੇ ਦਾ ਦਰਵਾਜ਼ਾ ਖੜਕਾਇਆ ਕਹਿੰਦੇ ਰਾਜਨ ਭੁੱਖ ਲੱਗੀ ਹੈ ਪ੍ਰਸ਼ਾਦਾ ਸ਼ਿਕਾ ਰਾਜਾ ਗੁੱਸੇ 'ਚ ਬੋਲਿਆ ਕਹਿੰਦਾ ਮੇਰੇ ਰਾਜ ਵਿੱਚ ਨਹੀਂ ਕਿਸੇ ਦੇ ਰੋਟੀ ਪੱਕੀ ਨਨ ਰੋਟੀ ਕਾ ਦੇ ਦਾ ਮਸਤਨਾਂ ਸਾਧੂ ਬੋਲਿਆ ਕਹਿੰਦੇ ਜੇ ਨਹੀਂ ਪੱਕੀ ਰੋਟੀ ਵਿਆ ਨਹੀਂ ਪਿਆ ਕੋਈ ਕੱਲ ਉਹ ਦੇ ਦੇ ਰਾਜੇ ਦੇ ਮਨ ਚ ਆ ਗਿਆ ਵੀ ਜਿਹੜਾ ਵਿਆ ਵੀ ਮੰਗ ਰਿਹਾ ਚਲੋ ਦੇ ਦੇਣਾ ਚਾਹੀਦਾ ਉਸ ਰਾਜੇ ਨੇ ਉਸ ਸੇਠ ਨੇ ਅਮੀਰ ਜਿਹੜਾ ਰਾਜਾ ਸੀ ਉਸ ਨਗਰ ਦਾ ਕਹਿੰਦੇ ਉਹਨੇ ਫਿਰ ਵੇ ਪ੍ਰਸ਼ਾਦ ਦੇ ਦੋ ਪੈਸੇ ਨੌਕਰ ਨੂੰ ਕਹਿਆ ਲਿਆ ਚੁੱਕ ਕੇ ਚੁੱਕ ਲੈਣਵੇ ਲੈ ਮਸਤਾਨਿਆ ਚੱਲ ਵਿਆ ਕਾਲਾ ਉਹ ਮਸਤਾਨ ਦੇ ਸਾਧੂ ਦੇ ਮਨ ਚ ਆਇਆ ਉਹਨੇ ਦੋ ਪ੍ਰਸ਼ਾਦ ਦੇ ਲੈ ਕਹਿੰਦੇ ਰਾਜਨ ਕਿੰਨੇ ਪ੍ਰਸ਼ਾਦ ਦੇ ਦਿੱਤੇ ਕਹਿੰਦਾ ਦੋ ਦਿੱਤੇ ਕਹਿੰਦਾ ਜਾ ਫਿਰ ਇੱਕ ਦਾਹਾ ਦਾਹਾ ਦੋ ਦਾਏ 20 ਇੱਕ ਦਾਹਾ ਦਾਹਾ ਦੋ ਦਾਏ 20 ਐਦਾਂ ਕਹਿੰਦੇ ਪ੍ਰਸ਼ਾਦਾਂ ਖੰਦਿਆਂ ਚਲਾ ਗਿਆ ਹੈਰਾਨਗੀ ਦੀ ਹੱਦ ਨਾ ਰਹੀ ਅਜੇ ਰਾਜੇ ਦਾ ਪੁੱਤਰ ਮਰਿਆ ਪਿਆ ਸੋਗ ਦੀ ਲਹਿਰ ਹੈ ਕੱਲ ਸਵੇਰੇ ਉਹਦਾ ਸੰਸਕਾਰ ਹੋਣਾ ਉਹ ਜਦੋਂ ਰਾਜਾ ਪ੍ਰਸ਼ਾਦੇ ਫੜਾਕੇ ਮਸਤਾਨੇ ਨੂੰ ਅੰਦਰ ਆਇਆ ਅੰਦਰ ਰੌਲਾ ਪੈ ਗਿਆ ਲੜਕਾ ਜਿਉਂਦਾ ਹੈ ਲੜਕਾ ਜਿਉਂਦਾ ਹੈ ਉਹਦੇ ਸਾਹ ਚੱਲ ਪਏ ਬੈਦ ਆਲੇ ਦੋਲੇ ਬੈਠੇ ਸੀ ਉਹ ਦਵਾ-ਦ ਦਵਾਈਆਂ ਘੋਟ ਕੇ ਦੇਣ ਲੱਗ ਪਏ ਰਾਜੇ ਦੇ ਮਨ 'ਚ ਆ ਗਿਆ ਉਹ ਹੋ ਉਹ ਜਿਹੜੇ ਦੋ ਪ੍ਰਸ਼ਾਦੇ ਦਾਨ ਕੀਤੇ ਇੱਧਰ ਕਰਾਮਾਤ ਵਰਤ ਗਈ ਉਹ ਜਾਂਦਿਆਂ ਕਹਿ ਗਿਆ ਕੁਛ ਇੱਕ ਦਾਹਾ ਦਾਹਾ ਦੋ ਦਾ ਇਹ ਵੀ ਕੋਈ ਸਾਧੂ ਖੋਸ਼ੋ ਕੇ ਚਲਾ ਗਿਆ ਮੇਰੇ ਬੱਚੇ ਦਾ ਪਲਾ ਹੋ ਗਿਆ ਰਾਜੇ ਦੇ ਪੁੱਤਰ ਨੂੰ ਉਹ ਦਵਾਈ ਵੈਦਾਂ ਦੀ ਲੱਗਣ ਲੱਗ ਪਈ ਉਹਨੇ ਕੋਟ ਕੇ ਦਵਾ ਦਾ ਪਾਉਣੀ ਸ਼ੁਰੂ ਕੀਤੀ ਵੈਦਾਂ ਨੇ ਕਿਹਾ ਜੀ ਸਾਹ ਚੱਲਦਾ ਹੈ ਦੋਈ ਦੇਣੀ ਸ਼ੁਰੂ ਕਰਤੀ ਅੱਜ ਹੋਰ ਕੱਲ ਹੋਰ ਪਰਸੋਂ ਹੋਰ ਉਹ ਠੀਕ ਹੋਣ ਲੱਗ ਪਿਆ ਤੁਰਨ ਫਿਰਨ ਲੱਗ ਪਿਆ ਉਈਓ ਜਿਹੜਾ ਪੰਡਤ ਸੀ ਨਾ ਉਹਨਾਂ ਨੇ ਕਿਹਾ 7 ਦਿਨ ਗੁਜ਼ਰ ਗਏ ਨੇ ਉਹਨੇ ਪਤਾ ਕਰਵਾਇਆ ਆਪਣੇ ਬੰਦੇ ਕਹਿੰਦੇ ਕੀ ਬਣਿਆ ਰਾਜੇ ਦੇ ਪੁੱਤਰ ਦਾ ਉਹ ਕਹਿੰਦੇ ਜੀ ਮਰ ਤਾਂ ਗਿਆ ਸੀ ਇੱਕ ਵਾਰ ਤਾਂ ਰੌਲਾ ਪੈ ਗਿਆ ਸੀ ਕਹਿੰਦੇ ਫਿਰ ਠੀਕ ਹੋ ਗਿਆ ਉਹ ਤਾਂ ਹੁਣ ਤੰਦਰੁਸਤ ਹੋਣ ਲੱਗ ਪਿਆ ਤੁਰਨ ਫਿਰਨ ਲੱਗ ਪਿਆ ਤੋਂ ਪੰਡਤ ਨੇ ਕਿਹਾ ਮੇਰੀ ਜੋਤਿਸ਼ ਝੂਠੀ ਨਹੀਂ ਹੋ ਸਕਦੀ ਮੇਰਾ ਗਿਆਨ ਝੂਠਾ ਨਹੀਂ ਹੋ ਸਕਦਾ ਜੋ ਮੈਂ ਜੋਤਿਸ਼ ਤੋਂ ਪੜਿਆ ਉਹ ਝੂਠ ਨਹੀਂ ਹੋ ਸਕਦਾ ਵਾਪਸ ਆਇਆ ਰਾਜੇ ਦੇ ਦਰਵਾਜ਼ੇ ਮਹਿਲ ਵਿੱਚ ਆ ਕੇ ਪੁੱਛਦਾ ਰਾਜਨ ਤੇਰਾ ਲੜਕਾ ਕਿਵੇਂ ਠੀਕ ਹੋ ਗਿਆ ਇਹ ਜੋਤਿਸ਼ ਗਲਤ ਨਹੀਂ ਸੀ ਮੇਰੀ ਹੋ ਸਕਦਾ ਹੋਣਾ ਰਾਜੇ ਦੇ ਲੜਕੇ ਨੇ ਹੱਥ ਦੀਆਂ ਰਖਾਵਾਂ ਵੇਖਦਾ ਮੱਥੇ ਦੀਆਂ ਰਖਾਵਾਂ ਵੇਖਦਾ ਹੈਰਾਨ ਹੋ ਕੇ ਕਹਿੰਦਾ ਇਹ ਨਹੀਂ ਹੋ ਸਕਦਾ ਜੋ ਮੈਂ ਉਦੋਂ ਪੜਿਆ ਸੀ ਉਹ ਹੁਣ ਨਹੀਂ ਹੈ ਜੋ ਮੈਨੂੰ ਉਦੋਂ ਨਜ਼ਰ ਆਇਆ ਉਹ ਹੁਣ ਨਹੀਂ ਹੈ ਰਾਜੇ ਨੇ ਕਿਵੇਂ ਹੋਇਆ ਤਾਂ ਰਾਜੇ ਨੇ ਕਿਹਾ ਹੋਣਾ ਕੀ ਹੈ ਮੈਨੂੰ ਤਾਂ ਐਂ ਲੱਗਦਾ ਉਹ ਜਿਹੜਾ ਮਸਤਾਨਾ ਨਹੀਂ ਆਪਣੇ ਪਿੰਡਾਂ 'ਚ ਘੁੰਮਦਾ ਹੁੰਦਾ ਉਹ ਮਸਤਾਨਾ ਮੇਰੇ ਮਹਿਲਾਂ ਵਿੱਚ ਆ ਗਿਆ ਦੋ ਪ੍ਰਸ਼ਾਦ ਲੈ ਗਿਆ ਸੀ ਤਾਂ ਵੇ ਪ੍ਰਸ਼ਾਦੇ ਪਰ ਉਹ ਖੰਦੇ ਖੰਦੇ ਕਹਿ ਗਿਆ ਕੁਜ ਇੱਕ ਦਾ ਹਾ ਦਾ ਦੋ ਦਾ ਇਹ ਵੀ ਪੰਡਤ ਦੇ ਮਨ ਚ ਆਇਆ ਵੀ ਜ਼ਰੂਰ ਉਹ ਕਰਾਮਾਤ ਕਰ ਗਿਆ ਕੋਈ ਬੰਦਗੀ ਵਾਲਿਆਂ ਦੇ ਬੋਲਾਂ ਚ ਬਰਕਤ ਹੁੰਦੀ ਉਹਨਾਂ ਦੇ ਇਸ਼ਾਰੇ ਨਾਲ ਸੰਸਾਦ ਚੱਲਦੇ ਪੰਡਤ ਲੰਮਣ ਲੱਗ ਪਿਆ ਮੇਰੀ ਜੋਤਿਸ਼ ਫੇਲ ਹੋ ਗਈ ਉਹਨੂੰ ਪੁੱਛਣਾ ਚਾਹੀਦਾ ਮਸਤਨ ਨੇ ਲੱਭਦਾ ਉਹਦੇ ਪੁਰਾਣੇ ਮਹਿਲ ਦੇ ਚਲੇ ਕੱਪੜੇ ਨੇ ਲੱਭ ਲਿਓ ਉਹਨੂੰ ਜੰਗਲ ਵਿੱਚ ਬੈਠਿਆ ਦਰਖਤ ਦੀ ਢਾਹ ਸਲਾ ਤੇ ਬੈਠਾ ਜਾਂਦਿਆਂ ਉਹ ਪੰਡਤ ਨੇ ਲੱਤ ਕੱਡ ਮਾਰੀ ਜੋ ਨਾਲ ਲੱਤ ਮਾਰ ਕੇ ਕਹਿੰਦਾ ਓਏ ਮਸਤਨ ਨੇ ਉੱਥੇ ਰਾਜੇ ਦੇ ਕੀ ਕਰਕੇ ਆਇਆ ਤਾਂ ਮਸਤਨ ਨੇ ਬੜੀ ਮਸਤੀ ਨਾਲ ਵੇਖ ਕੇ ਕਿਹਾ ਪੰਡਤ ਨੂੰ ਉਹ ਪੰਡਤ ਲੱਤ ਨਾਲ ਓਏ ਮਾਰਾ ਉਨਯਾਸ ਕੀ ਚਾਹੀਦਾ ਹੈ ਰਾਜੇ ਦੇ ਕੀ ਕਰਕੇ ਆਇਆ ਕਹਿੰਦਾ ਮੈਂ ਥੋੜੀ ਕੀਤਾ ਜੋ ਰੱਬ ਦਾ ਹੁਕਮ ਹੋਇਆ ਉਹ ਹੋ ਗਿਆ ਕਹਿੰਦੇ ਨਹੀਂ ਤੂੰ ਕਰਕੇ ਆਇਆ ਕੁਝ ਕਹਿੰਦਾ ਹਾਂ 20 ਸਾਲ ਉਮਰ ਵਧ ਗਈ ਹੈ ਰਾਜੇ ਦੇ ਮਿੰਦਰੀ ਜਿਹਦੀ ਤੇਰੀ ਜੋਤਿਸ਼ ਫੇਲ ਹੋ ਗਈ ਹੈ ਉਹਦੇ ਦੋ ਪਰਸ਼ਦ ਉਹਨੇ ਭਾਵਨਾ ਨਾਲ ਦੇ ਦਿੱਤੇ ਇੱਕ ਦਾਹਾ ਦਾਹਾ ਦੋ ਦਾਏ 20 20 ਸਾਲ ਉਮਰ ਵਧ ਗਈ ਉਹਦੀ ਤੇ ਗੁੱਸੇ ਵਿੱਚ ਪੰਡਤ ਕਹਿੰਦਾ ਇੰਨੀ ਤੇਰੀ ਪਾਵਰ ਹੈ ਤੇਰੇ ਚ ਇੰਨੀ ਸ਼ਕਤੀ ਆ ਗਈ ਤੂੰ 20 ਸਾਲ ਦੀ ਉਹਦੀ ਉਮਰ ਵਧਾਤੀ ਜਦੋਂ ਦੂਜੀ ਵਾਰ ਲੱਤ ਮਾਰੀ ਤਾਂ ਹੁਣ ਉਹ ਫਕੀਰ ਬੋਲਿਆ ਕਹਿੰਦਾ ਹੁਣ ਤੀਜੀ ਵਾਰ ਲੱਤ ਨਾ ਮਾਰ ਦੇਂ ਪੰਡਤ ਬੋਲਿਆ ਕਹਿੰਦਾ ਤੂੰ ਕੀ ਕਰ ਲਵੇਂਗਾ ਜਦੋਂ ਤੀਜੀ ਵਾਰ ਠੱਡ ਮਾਰੀ ਤੇ ਹੁਣ ਮਸਤੀ ਵਿੱਚ ਬੋਲਿਆ ਕਹਿੰਦਾ ਲੈ ਫਿਰ ਹੁਣ ਰੋਕ ਲਈ ਪਹਿਲਾਂ ਤਾਂ ਸੀ 1 ਦਾ 10 10 2 ਦਾ 20 ਜਾ ਹੁਣ 3 ਦਾ 30 4 ਦਾ 40 5 ਦਾ 50 6 ਦਾ 60 60 ਸਾਲ ਉਮਰ ਵਧਾਤੀ ਹੈ ਚਰਨੀ ਪੈ ਗਿਆ ਪੰਡਤ ਚਰਨੀ ਡਿਗ ਪਿਆ ਪੰਡਤ ਤੇ ਸਾਧ ਸੰਗਤ ਉਹ ਮਸਤਨ ਨੇ ਕਿਹਾ 60 ਸਾਲ ਉਮਰ ਵਧ ਗਈ ਹੈ ਜੀ ਸਾਧ ਸੰਗਤ ਇਹ ਸਚਾਈ ਹੈ ਸਾਧੂ ਦੇ ਬੋਲਾਂ ਵਿੱਚ ਬਰਕਤ ਹੈ ਕੋਈ ਕਰਾਮਾਤ ਨਹੀਂ ਹੈ ਪ੍ਰਭ ਜੀ ਵਸੈ ਸਾਧ ਕੀ ਰਸਨਾ ਨਾਨਕ ਜਨ ਕਾ ਦਸਨ ਦਸਨ ਉਹ ਲੋਕਾਂ ਕੋਲੋਂ ਵਿਖਾਵੇ ਵਾਸਤੇ ਕੋਈ ਕਰਾਮਾਤ ਨਹੀਂ ਕਰਦੇ ਉਹ ਸਹਿਸ ਭਾਏ ਜੋ ਬੋਲ ਦੇਣ ਸਾਧੂ ਬੋਲੇ ਸਹਿਸ ਭਾਏ ਜੋ ਦੀ ਜ਼ੁਬਾਨ ਤੋਂ ਸਹਿਸ ਭਾਏ ਨਿਕਲੇ ਉਹਨੂੰ ਕੋਈ ਨਹੀਂ ਰੋਕ ਸਕਦਾ ਸਾਧਿਆਂ ਦੇ ਵਚਨ ਰੋਕੇ ਜਾ ਸਕਦੇ ਬਾਦਸ਼ਾਹ ਕਹਿੰਦੇ ਕ ਸਾਧ ਬਚਨ ਨੇ ਟਲਦਾ ਭਾਈ ਸਾਧੂ ਦਾ ਬਚਨ ਕੋਈ ਟਾਲ ਨਹੀਂ ਸਕਦਾ ਮਾਰੇ ਕਿਉਂ ਕਹਿੰਦੇ 24 ਘੰਟੇ ਉਹਦੀ ਰਸਨਾ ਤੇ ਰੱਬ ਵਸਦਾ ਹੈ ਉਹ ਬਾਹਰੋਂ ਵੈ ਗੁਰੂ ਨਾਮ ਹੀ ਬੋਲੇ ਉਹਦੇ ਅੰਦਰ ਚੱਲਦਾ ਉਹਨੂੰ ਕਹਿਣਾ ਨਹੀਂ ਪੈਂਦਾ ਵਾਰ-ਵਾਰ ਵੈ ਉਹ ਰੱਬ ਦੇ ਸਨਮੁਖ 24 ਘੰਟੇ ਹੋ ਜਾਂਦਾ ਹੈ ਹਰ ਵਕਤ ਉੱਠਦੇ ਆ ਬੈੰਦੇ ਆ ਆਠ ਪਹਿਰ ਨਿਕਟ ਕਰ ਜਾਂਨੇ ਪ੍ਰਭ ਕਾ ਕੀਆ ਮਿੱਠਾ ਮੰਨੇ ਇੱਕ ਨਾਮ ਸੰਤਨ ਆਧਾਰ ਹੋਏ ਰਹੇ ਸਭ ਕੀ ਪਵਸ਼ਾਰ ਸੰਤ ਰਹਿਤ ਸੁਣੋ ਮੇਰੇ ਭਾਈ ਉਹਾਂ ਕੀ ਮਹਿਮਾ ਕਥਨ ਨਾ ਜਾਈ ਫਿਰ ਉਹ ਸਾਧੂ ਦੀ ਵਡਿਆਈ ਹੈ ਭਾਈ ਉਹਦੀ ਮਹਿਮਾ ਕਥਨ ਤੋਂ ਬਾਅਦ ਹੈ ਔਰ ਪਾਤਸ਼ਾਹ ਬਚਨ ਕਹਿੰਦੇ ਬਸ ਇਹੋ ਜਿਹਾ ਦਾ ਕੋਈ ਬਚਨ ਮੰਨ ਲੈ ਉਹਨੇ ਰਾਜੇ ਨੂੰ ਦੂਜੀ ਵਾਰ ਕਿਹਾ ਨਾ ਕੋਈ ਵਿਆਹ ਪ੍ਰਸ਼ਾਦਾ ਹੈ ਉਹੋ ਦੇ ਦੇ ਰਾਜੇ ਨੇ ਚੁੱਕ ਕੇ ਦੇਤਾ ਉਹਨੇ ਬਚਨ ਮੰਨ ਲਿਆ ਜੇ ਮੋਰਿਓ ਬਚਨ ਕੱਟ ਦਿੰਦਾ ਫਿਰ ਨਹੀਂ ਸੀ ਅਸਰ ਗੁਰਪ੍ਰਸਾਦ ਵੀ ਸਾਧੂ ਦੇ ਵਚਨ ਕਰਕੇ ਹੁੰਦਾ ਪਰ ਸਾਧੂ ਹੋਵੇ ਇਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ ਸੰਤੋ ਸਾਗਰ ਪਾਰ ਉਤਰੀਐ ਜੇ ਕੋ ਵਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ ਇੱਕ ਵਾਰ ਪੜੋ ਪਿਆਰ ਨਾਲ ਸਾਗਰ ਪਾਰ ਉਤਰੀਐ ਸੰਤੋ ਸਾਗਰ ਪਾਰ ਉਤਰੀਐ ਸਾਗਰ ਪਾਰ ਉਤਰੀਐ ਸੰਤੋ ਸਾਗਰ ਪਾਰ ਉਤਰੀਐ ਸਾਦਰ ਤਰੀਐ ਸੰਤੋ ਸਾਗਰ ਪਾਰ ਗਜ ਕੇ ਭਾਈ ਸਾਗਰ ਪਾਰ ਤੁਸੀਂ ਸੁਸਤ ਹੋ ਜਾਂਦੇ ਹੋ ਸੁਸਤ ਨਾ ਹੋਵੋ ਪੜੋਗੇ ਜਿਕੇ ਸਾਗਰ ਪਾਰ ਤਰੀਂ ਸੰਤੋ ਸਾਗਰ ਪਾਰ ਤਰੀਏ ਸਾਗਰ ਪਾਰ ਤਰੀਂ ਸੰਤੋ ਸਾਗਰ ਪਾਰ ਤਰੀਏ ਸਾਦਰ ਪਾਰ संतो सागर पार तरी सागर पार जेको वचन कमावे संतन का जेको वचन कमावे संतन का जेको वचन कमावे संत जेको वचन कमाव ਸੋ ਗੁਰ ਪ੍ਰਸਾਦਿ ਤਰੀਐ ਸੰਤੋ ਸਾਗਰ ਪਾਰ ਤਰੀਐ ਸਾਗਰ ਬਹਰ ਉਤਰੀਐ ਸੰਤੋ ਸਾਗਰ ਪਾਰੋਂ ਤਰੀਐ ਸਾਗਰ ਤਰੀਐ ਸੰਤੋ ਸਾਗਰ ਪਾਰੋਂ ਵਾਹ ਸਾਗਰ ਪਾਰ ਨਰੀਏ ਸੰਤੋ ਸਾਗਰ ਨਰੀਏ ਆਖੋ ਸਤਨਾਮ ਸ੍ਰੀ ਵਾਹਿ ਫਿਰ ਆਖੋ ਜੀ ਸਤਨਾਮ ਸ੍ਰੀ ਵਾਹਿ ਪਰ ਬਚਨ ਕਮਾਉਣਾ ਬਹੁਤ ਔਖ ਹੈ ਕਹਿਣਾ ਸੌਖਾ ਜੇ ਕੋ ਬਚਨ ਕਮਾਣ ਲੱਗ ਜਾਏ ਨਾ ਉਹ ਬਚਨ ਉਹਦੇ ਨਾਲ ਰਹਿੰਦੇ ਗੁਰਮਤਿ ਵਿੱਚ ਸਭ ਤੋਂ ਵੱਡੀ ਭਗਤੀ ਪਤਾ ਕਿਹੜੀ ਹੈ ਬਚਨ ਮੰਨਣਾ ਮੈਂ ਕਈ ਵਾਰ ਕਹਿੰਦਾ ਨਾ ਜਤ ਸਾਧੂ ਦੀ ਸੰਗਤ ਨਾ ਕਰੋ ਜੇ ਕਿਸੇ ਸਾਧੂ ਦੀ ਸੰਗਤ ਕਰਨੀ ਫਿਰ ਬਚਨ ਮੰਨਣਾ ਪੈਣਾ ਇਹ ਨਹੀਂ ਮੋਰੋਂ ਸਾਡੀ ਮਰਜੀ ਦਾ ਕੰਮ ਹੋਵੇ ਬੰਦਗੀ ਵਾਲਾ ਸਾਧੂ ਹੋਵੇ ਉਹਦਾ ਇੱਕ ਬਚਨ ਵੀ ਕਮਾ ਲਓ ਨਾ ਉਹ ਬਚਨ ਧਾਰ ਦਿੰਦਾ ਸੰਤੋ ਸਾਗਰ ਪਾਰ ਉਤਰੀਏ ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਏ ਬਚਨ ਕਮਾਉਣਾ ਪੈਂਦਾ ਜੋ ਸਾਧੂ ਕਹਦੇ ਮੋਰੋਂ ਸਤਿ ਬਚਨ ਕਹਿ ਕੇ ਅੱਗੇ ਨਹੀਂ ਫਿਰ ਬੋਲੀਦਾ ਜੇ ਮੋਰੇ ਹੋਰ ਜਵਾਬ ਕਰਨ ਲੱਗ ਜਾਓ ਨਾ ਆਰਗੂਮੈਂਟ ਨਾਲ ਦੀ ਨਾਲ ਕੱਟ ਵੀ ਹੋ ਜਾਂਦਾ ਕਈ ਵਾਰ ਸਾਨੂੰ ਪਤਾ ਹੀ ਨਹੀਂ ਲੱਗਦਾ ਸਾਧੂ ਦਾ ਬਚਨ ਜਦ ਇੱਕ ਨਾਲ ਦੀ ਨਾਲ ਕੰਡਾ ਫਿਰ ਸਾਨੂੰ ਭੁਲੱਖਾ ਰਹਿੰਦਾ ਨਹੀਂ ਕਿਹਾ ਤਾਂ ਸੀ ਪੂਰਾ ਤਾਂ ਹੋਇਆ ਨਹੀਂ ਉੱਥੇ ਕੋਈ ਨਾ ਕੋਈ ਸਾਡੀ ਗਲਤੀ ਹੈ ਜਦੋਂ ਕੋਈ ਬਚਨ ਹੋ ਗਏ ਉਹਦੇ ਮੋਰੇ ਨਹੀਂ ਫਿਰ ਬੋਲੀ ਦਾ ਅਗਲੀ ਕੋਈ ਵੀ ਆਵਾਜ਼ ਨਹੀਂ ਕਰਨੀ ਬਸ ਉੱਥੇ ਸਤ ਬਚਨ ਸੰਤ ਬਾਬਾ ਈਸ਼ਰ ਸਿੰਘ ਜੀ ਨਾਨਕ ਸਰ ਵਾਲੇ ਜਦੋਂ ਨਾ ਬਚਨ ਕਰਨੇ ਨਾ ਕਈ ਵਾਰ ਇੰਗਲਿਸ਼ ਬੋਲਣੀ ਵਿੱਚ ਤੋ ਕਿਸੇ ਨੂੰ ਪੁੱਛਿਆ ਕਹਿੰਦੇ ਮਹਾਰਾ ਜਿੰਨੇ ਕੁ ਤੁਸੀਂ ਪੜੇ ਹੋ ਵਿੱਚ ਅੰਗਰੇਜ਼ੀ ਦੇ ਸ਼ਬਦ ਬੋਲਦੇ ਕਹਿੰਦੇ ਭਾਈ ਤਿੰਨ ਕਲਾਸਾਂ ਪੜੇ ਕਹਿੰਦੇ ਮਹਾਰਾ ਤਿੰਨ ਕਲਾਸਾਂ ਉਦੋਂ ਤੀਜੀ ਚ ਅੰਗਰੇਜ਼ੀ ਪੜ੍ਹਾ ਦਿੰਦੇ ਸੀ ਕਹਿੰਦੇ ਉਹ ਤੁਹਾਡੇ ਵਾਲਿਆਂ ਨਹੀਂ ਤਿੰਨ ਪੜੇ ਅਸੀਂ ਗੁਰੂ ਨਾਨਕ ਵਾਲਿਆਂ ਤਿੰਨ ਪੜੇ ਆਖੋ ਵਾਹਿਗੁਰੂ ਅਸੀਂ ਗੁਰੂ ਨਾਨਕ ਦੇ ਘਰ ਦੀਆਂ ਤਿੰਨ ਪੜੇ ਮੰਨ ਕਰਕੇ ਬਚਨ ਕਰਕੇ ਕਰਮ ਕਰਕੇ ਸਤਿਵਚਨ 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 ਆ ਤਿੰਨ ਕਲਾ ਸੰਪੜੀਆਂ ਮੋਰੇ ਹੋਰ ਕੋਈ ਨਹੀਂ ਜੋ ਸਾਧੂ ਨੇ ਕਿਹਾ ਸਤਿਵਚਨ ਬਚਨ ਕਮਾਉਣ ਵਾਲੀ ਇਹ ਬਚਨ ਕਮਾਉਣੋਂ ਬਹੁਤ ਔਖਾ ਹੈ ਬੱਦੂ ਵਾਲ ਦੇ ਲੰਮੜਦਾਰ ਮਹਾਂਪੁਰਸ਼ਾਂ ਕੋਲ ਚਲੇ ਗਏ ਦੋ ਭਰਾ ਸਕੇ ਉਹਨੇ ਜੀਪ ਲਈ ਸੀ ਤੋ ਬਾਬਾ ਜੀ ਕੋਲ ਗਏ ਪੈਸੇ ਢੋਲੇ ਚ ਪਾਏ ਹੋਏ ਤੇ ਜਾ ਕੇ ਵਾਪਰਸ਼ ਨੂੰ ਕਹਿੰਦੇ ਮਹਾਰਾਜ ਅਸੀਂ ਮੋਗੇ ਦੇ ਕੋਲ ਜ਼ਮੀਨ ਵਿਖੀ ਐ ਮਹਾਰਾਜ ਲੈ ਲਈਏ ਫਿਰ ਜੇ ਤੁਹਾਡੀ ਅੱਗੇ ਹੋਵੇ ਬਾਬੇ ਕਹਿੰਦੇ ਭਾਈ ਜ਼ਮੀਨ ਤੁਸੀਂ ਖਰੀਦਣੀ ਵਾਈ ਖੇਤੀ ਤੁਸੀਂ ਕਰਨੀ ਸਾਡੀ ਕਾਦੀ ਅੱਗੇ ਅਸੀਂ ਕਿਹੜਾ ਖੇਤੀ ਕਰਨੀ ਕਹਿੰਦੇ ਜੇ ਤੁਹਾਨੂੰ ਚੰਗੀ ਲੱਗਦੀ ਲੈ ਲਓ ਕਹਿੰਦੇ ਨਹੀਂ ਮਹਾਰਾਜ ਤੁਹਾਡੀ ਅੱਗੇ ਜੇ ਤੁਹਾਡਾ ਹੁਕਮ ਹੋਵੇ ਫਿਰ ਲੈਣੀ ਐ ਅੱਗੇ ਕਰੋ ਬਾਬਾ ਹੀ ਕਹਿੰਦੇ ਪੈਸੇ ਤਾਂ ਘਰੋਂ ਲੈ ਕੇ ਆਏ ਤੁਸੀਂ ਪੈਸੇ ਤਾਂ ਝੋਲੇ ਤਾਂ ਹੀ ਪਾ ਕੇ ਆਏ ਨਾ ਲੈਣੀ ਜਵੀ ਨੇ ਕਹਿੰਦੇ ਨਹੀਂ ਮਹਾਰਾਜ ਜੇ ਤੁਹਾਡੀ ਅੱਗੇ ਹੋਵੇ ਫੇਰ ਉਹ ਫਿਰ ਵੀ ਨਹੀਂ ਸਮਝ ਜਦੋਂ ਤਿੰਨ ਤਿੰਨ ਵਾਰ ਕਿਹਾ ਨਾ ਕਹਿੰਦੇ ਜੀ ਜੇ ਤੁਹਾਡੀ ਅੱਗੇ ਹੋਵੇ ਨਹੀਂ ਹੁਕਮ ਕਰੋ ਬਾਬਾ ਜੀ ਹੁਕਮ ਕਰੋ